ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਜੀ ਪੰਜਾਬ, ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼, ਦਿੱਲੀ, ਇਹਨਾਂ ਮੰਡੀਆਂ ਦੇ ਵਿੱਚ ਕੀ ਰੇਟ ਜਿਹੜਾ ਵਾ ਅਨਾਜ ਚੱਲ ਰਿਹਾ, ਜਿਹਦੇ ਵਿੱਚ ਨਰਮਾ, ਸਰ੍ਹੋਂ, ਕਣਕ, ਮੂੰਗੀ, ਛੋਲੇ, ਮੱਕੀ, ਬਾਜਰਾ, ਤਿਲ, ਜੌਂ, ਗਵਾਰ, ਸੋਆਬੀਨ ਆਦਿ ਜਿਹੜਾ ਅਨਾਜ ਜਿਹੜਾ ਉਹ ਆ ਜਾਂਦਾ। ਸੋ ਪੂਰੀ ਗੱਲਬਾਤ ਕਰਾਂਗੇ ਮਾਰਕੀਟ ਦੇ ਵਿੱਚ ਕੀ ਰੇਟ ਚੱਲ ਰਿਹਾ। ਅਤੇ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਵਾਲਾ ਬਟਨ ਨਾਲ ਜਰੂਰ ਦਬਾ ਲਿਓ। ਸੋ ਆਪਾਂ ਸ਼ੁਰੂ ਕਰਦੇ ਜੀ ਨਰਮੇ ਤੋਂ। ਨਰਮਾ ਜਿਹੜਾ ਮਾਰਕੀਟ ਦੇ ਵਿੱਚ ਸੱਤ ਹਜ਼ਾਰ ਰੁਪਈਏ ਨੂੰ ਵਿਕ ਰਿਹਾ, ਸਰ੍ਹੋਂ ਇਕਵੰਜਾ ਸੌ ਰੁਪਈਏ ਨੂੰ ਵਿਕ ਰਹੀ ਹੈ, ਕਣਕ ਜਿਹੜੀ ਆ ਉਹ ਚੌਵੀ ਸੌ ਤੋਂ ਲੈ ਕੇ ਸਾਢੇ ਚੌਵੀ ਸੌ ਰੁਪਈਏ ਤੱਕ ਰੇਟ ਚੱਲ ਰਿਹਾ। ਦਿੱਲੀ ਦੇ ਵਿੱਚ ਕਣਕ ਜਿਹੜੀ ਆ ਉਹ ਪੱਚੀ ਸੌ ਰੁਪਈਏ ਤੱਕ ਵੀ ਵਿਕ ਰਹੀ ਹੈ। ਪੰਜਾਬ ਦੇ ਵਿੱਚ ਕਣਕ ਜਿਹੜੀ ਆ ਉਹ ਚੌਵੀ ਸੌ ਤੋਂ ਲੈ ਕੇ ਸਾਢੇ ਚੌਵੀ ਸੌ ਅਤੇ ਹਰਿਆਣੇ 'ਚ ਵੀ ਕਣਕ ਚੌਵੀ ਸੌ ਤੋਂ ਲੈ ਕੇ ਸਾਢੇ ਚੌਵੀ ਸੌ ਨੂੰ ਵਿਕ ਰਹੀ ਹੈ। ਮੂੰਗੀ ਜਿਹੜੀ ਆ ਉਹ ਤਕਰੀਬਨ ਸਾਰੇ ਕੋਈ ਰੇਟ ਚਾ ਚੁਰਾਸੀ ਸੌ ਤੋਂ ਲੈ ਕੇ ਅਤੇ ਪਚਾਸੀ ਸੌ ਦੇ ਵਿੱਚ ਵਿੱਚ ਜਿਹੜੀ ਆ ਮੂੰਗੀ ਵਿਕ ਰਹੀ ਹੈ। ਛੋਲੇ ਵੀ ਤਕਰੀਬਨ ਸੇਮ ਹੀ ਰੇਟ ਆ, ਸੌ ਰੁਪਈਆ ਉੱਤੇ ਥੱਲੇ, ਚੁਰੰਜਾ ਸੌ ਰੁਪਈਆ ਜਿਹੜਾ ਮਾਰਕੀਟ ਦੇ ਵਿੱਚ ਰੇਟ ਚੱਲ ਰਿਹਾ ਵਾ। ਅੱਗੇ ਮੱਕੀ ਦੀ ਗੱਲ ਕਰੀਏ ਜੀ, ਮੱਕੀ ਦੋ ਹਜ਼ਾਰ ਤੋਂ ਲੈ ਕੇ ਸਾਢੇ ਇੱਕੀ ਸੌ, ਬਾਈ ਸੌ ਰੁਪਈਏ ਤੱਕ ਰੇਟ ਮੱਕੀ ਚੱਲ ਰਿਹਾ ਜੀ। ਬਾਜਰਾ ਜਿਹੜਾ ਵਾ ਉਹ ਦੋ ਹਜ਼ਾਰ ਤੋਂ ਲੈ ਕੇ ਅਤੇ ਤੇਈ ਸੌ ਰੁਪਈਏ ਤੱਕ ਜਿਹੜਾ ਮਾਰਕੀਟ ਦੇ ਵਿੱਚ ਚੱਲੀ ਜਾਂਦਾ। ਅਤੇ ਤਿਲਾਂ ਦੀ ਗੱਲ ਕਰ ਲਈਏ, ਤਿਲ ਜਿਹੜੇ ਆ ਚੌਦਾਂ ਹਜ਼ਾਰ ਰੁਪਈਏ ਨੂੰ ਕੁਇੰਟਲ ਵਿਕ ਰਹੇ। ਅੱਗੇ ਜੌਆਂ ਦੀ ਰੇਟ ਕਰ ਲਈਏ, ਜੌਂ ਜਿਹੜਾ ਵਾ ਸਾਢੇ ਸਤਾਰਾਂ ਸੌ ਰੁਪਈਏ ਨੂੰ ਚੱਲ ਰਿਹਾ ਜੀ। ਗਵਾਰ ਉਣੰਜਾ ਸੌ ਰੁਪਈਏ ਤੱਕ 'ਚ ਵਿਕ ਰਿਹਾ ਅਤੇ ਸੋਇਆਬੀਨ ਜਿਹੜੀ ਆ ਪੰਤਾਲੀ ਸੌ ਰੁਪਈਏ ਨੂੰ ਵਿਕ ਰਹੀ ਆ।